ਸੁੱਤੀ ਪਈ ਨੂੰ ਜਗਾ ਕੇ ਮੇਰਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਹੀਏ।
ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਅੱਡ ਹੋਊਂਗੀ ਪਾਉਂਗੀ ਘਿਓ ਬੂਰਾ, ਸੁੱਕੀ ਮਿੱਸੀ ਖਾ ਲੈ ਵੀਰ ਨਾ। ਅੱਡ ਹੋਊਂਗੀ ਪਾਉਂਗੀ ਘਿਓ ਬੂਰਾ, ਸੁੱਕੀ ਮਿੱਸੀ ਖਾ ਲੈ ਵੀਰ ਨਾ। ਮੇਰੀ ਸੱਸ ਕੰਜਰੀ ਨੇ ਆਉਣਾ, ਖੜਕਾਂ ਦੇ ਟੋਏ ਪੱਟ ਦੋ। ਮੇਰੀ ਸੱਸ ਕੰਜਰੀ ਨੇ ਆਉਣਾ, ਖੜਕਾਂ ਦੇ ਟੋਏ ਪੱਟ ਦੋ।
ਕੇ ਵੀਰ ਕੇ ਹੀਰ ਕੇ ਨੀ, ਅੱਖਾਂ ਜਾ ਲੜੀਆਂ ਘੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਘੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਘੁੰਡ ਚੀਰ ਕੇ ਨੀ। ਵੇ ਸੋਹਣੀ ਜਿਹੀ ਪੱਗ ਬੰਨ੍ਹੇ ਸੋਹਣਿਆ ਸੂਟਾਂ ਨਾਲ ਰੰਗਾ ਕੇ, ਵੇ ਸੋਹਣੇ ਸੋਹਣੇ ਪਾਉਣਾ ਕੁੜਤੇ, ਸੋਹਣੇ ਸੋਹਣੇ ਪਾਉਣਾ ਕੁੜਤੇ, ਪੌਣੀ ਵਾਰ ਖਵਾ ਕੇ ਤੂੰ ਮੇਰੇ ਮਨ ਲੱਗਿਆ, ਤੁਰਦੇ ਹੁਲਾਰਾ ਖਾ ਕੇ ਤੂੰ ਮੇਰੇ ਮਨ ਲੱਗਿਆ, ਤੁਰਦੇ ਹੁਲਾਰਾ ਖਾ ਕੇ ਤੂੰ ਮੇਰੇ ਮਨ ਲੱਗਿਆ, ਤੁਰਦੇ ਹੁਲਾਰਾ ਖਾ ਕੇ ਤੂੰ ਮੇਰੇ ਮਨ ਲੱਗਿਆ। ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਕਿੱਕਰ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ।
ਜ਼ੋਰੋ ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਸਾਉਣ ਦਾ ਮਹੀਨਾ, ਜੀ ਨਾ ਕਰੇ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਹੀਰੋ ਹੋਂਡੇ ਤੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਹੀਰੋ ਹੋਂਡੇ ਤੇ ਲੈ ਜਾਣ ਨੂੰ,
ਮੁੰਡਾ ਫਿਰੇ ਨੀ ਹੀਰੋ ਹੋਂਡੇ ਤੇ ਲੈ ਜਾਣ ਨੂੰ।
ਸਾਉਣ ਦਾ ਮਹੀਨਾ, ਜੀ ਨਾ ਕਰਦਾ ਚੂੜੀ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ। ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ ਨੀ, ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ,
ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ।
ਸਾਉਣ ਮਹੀਨਾ ਮੀਂਹ ਪੈ ਜਾਂਦਾ, ਸਾਉਣ ਮਹੀਨਾ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਵੇ ਗੀਰਾ ਨੀ ਜਾਣਦਾ, ਤੀਆਂ ਵੇਖਣ
ਆਵੇ ਗੀਰਾ ਨੀ ਜਾਣਦਾ, ਤੀਆਂ ਵੇਖਣ ਆਵੇ ਗੀਰਾ ਨੀ ਜਾਣਦਾ, ਤੀਆਂ ਵੇਖਣ ਆਵੇ ਗੀਰਾ ਨੀ ਜਾਣਦਾ।
ਬੰਤੋ ਬੰਤੋ ਹੋਈਆਂ ਇਕੱਠੀਆਂ ਨੀ, ਬੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਮੁਟਿਆਰਾਂ ਆਈਆਂ ਬਣ ਠਣ ਕੇ, ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਨੀ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ।
ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ। ਕਾਲੀ ਡਾਂਗ ਮੇਰੇ ਵੀਰ ਦੀ।
ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਮੇਰੀ ਮੈਂ ਮਰ ਜੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਮੇਰੀ ਮੈਂ ਮਰ ਜੇ।
ਹੋਰਾਂ ਨੇ ਤਾਂ ਨਾ ਕੀ ਪਤਾ, ਹੋਰਾਂ ਨੇ ਤਾਂ ਨਾ ਕੀ ਪਤਾ, ਲੱਗਣਾ ਕੀ ਤੇਰੇ ਜਾਦੂ ਕਰ ਦੂੰਗੀ, ਮਗਰ ਮਿਲੇਗਾ ਮੇਰੇ ਜਾਦੂ ਕਰ ਦੂੰਗੀ, ਮਗਰ ਮਿਲੇਗਾ ਮੇਰੇ ਜਾਦੂ ਕਰ ਦੂੰਗੀ, ਮਗਰ ਮਿਲੇਗਾ ਮੇਰੇ। ਆਣੀ ਸਨਕੀਏ
ਸੱਸ ਨੱਚੀਏ, ਆਨੀ ਸਨਕੀਏ ਨੂੰ ਸੱਸ ਨੱਚੀਏ, ਆਨੀ ਸਨਕੀਏ ਨੂੰ ਸੱਸ ਨੱਚੀਏ, ਨੂੰ ਸੱਸ ਨੱਚੀਆਂ ਫੁੱਲਾਂ ਵਾਂਗੂ ਹੱਸੀਆਂ, ਨੂੰ ਸੱਸ ਨੱਚੀਆਂ ਫੁੱਲਾਂ ਵਾਂਗੂ ਹੱਸੀਆਂ।
ਜਦੋਂ ਜਵਾਨੀ ਜੋਰ ਸੀ ਵੇ ਜ਼ਾਲਮਾ,
ਮੰਜਰੀ ਵਰਗਾ ਬੋਲ ਸੀ ਵੇ ਜ਼ਾਲਮਾ, ਮੰਜਰੀ ਵਰਗਾ ਬੋਲ ਸੀ ਵੇ ਜ਼ਾਲਮਾ, ਮੰਜਰੀ ਵਰਗਾ।
ਤੇਰੀ ਬਣ ਜਾਂਦੀਆਂ ਜੇਬ ਵਿੱਚ ਪਾਵੇ
ਰੁਮਾਲ ਬਣ ਜਾਂਦੀਆਂ, ਜੇਬ ਵਿੱਚ ਪਾਵੇ ਰੁਮਾਲ ਬਣ ਜਾਂਦੀਆਂ, ਜੇਬ ਵਿੱਚ ਪਾਵੇ ਰੁਮਾਲ ਬਣ ਜਾਂਦੀਆਂ।
ਅਧੀਏ ਚ ਪਾਲੇ
ਸ਼ਰਾਬ ਬਣ ਜਾਂਦੀਆਂ, ਅਧੀਏ ਚ ਪਾਲੇ ਸ਼ਰਾਬ ਬਣ ਜਾਂਦੀਆਂ, ਅਧੀਏ ਚ।
ਮੇਲਣੇ ਜਾਂਦੀ ਮੇਲਣੇ ਲੱਗਦੀ ਬੜੀ ਪਿਆਰੀ, ਨੀ ਕੋਕਾ ਤੇਰਾ ਮਾਰੇ ਸੈਨਕਾ, ਕੋਕਾ ਤੇਰਾ ਮਾਰੇ ਸੈਨਕਾ, ਝੁਮਕਾ ਮਾਰੇ ਉਡਾਰੀ। ਚੋਰੀ ਕਰਦੀ ਦਿਲਾਂ ਦੀ ਤੇਰੀ ਅੱਖ ਚੋਰਨੀ ਬਣ ਕੇ ਨੱਚਦੀ ਗਿੱਧੇ 'ਚ, ਲਾਲ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ, ਲਾਲ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ, ਲਾਲ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ।
ਕਾਲੀ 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 ਨੀ ਕੁੜੀਓ ਸਬਰ ਕਰੋ, ਬੀਬੀ ਹੋ ਗਈ ਲਾਲੀ ਨੀ ਕੁੜੀਓ ਸਬਰ ਕਰੋ, ਬੀਬੀ ਹੋ ਗਈ ਲਾਲੀ ਨੀ ਕੁੜੀਓ ਸਬਰ ਕਰੋ, ਬੀਬੀ ਹੋ ਗਈ ਲਾਲੀ ਨੀ ਕੁੜੀਓ ਸਬਰ ਕਰੋ, ਬੀਬੀ ਹੋ ਗਈ। ਅੰਬ ਦਾ ਬੂਟਾ ਮੈਂ ਕੇ ਲਾਵਣ ਜਾਵਾਂ, ਨੀ ਚੁੱਕੇ ਤੇਰੇ ਨਾਲ ਲੱਗ ਜਾ, ਰੱਤੀ ਫਰਕ ਨਾ ਪਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ। ਆਪ ਤਾਂ ਮੁੰਡੇ ਨੇ ਨੱਤੀਆਂ ਕਰਾ ਲਈਆਂ, ਸਾਨੂੰ ਵੀ ਕਰਾ ਦੇ ਲੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮੱਲਾ ਦੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮੱਲਾ ਦੇ ਟੁੱਟ ਮੁੰਡਿਆ। ਹਾਣ ਦੇ ਮੁੰਡੇ ਨੇ ਕੈਂਠੇ ਕਰਵਾਇਆ ਗਲੀ ਗਲੀ ਲਿਸ਼ਕਾਉਂਦਾ ਫਿਰੇ, ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ, ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ।
ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ। ਬੰਦਾ ਬੰਦਾ ਹਰ ਕੋਈ ਕਹਿੰਦਾ, ਬੰਦਾ ਬੰਦਾ ਹਰ ਕੋਈ, ਰੀਸ ਨਾ ਹੋਵੇ ਮਾਵਾਂ ਦੀ। ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ।
ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਨੀ ਗੁਲਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਨੀ ਮੇਰੇ ਬਾਬੇ ਵਰਗੀ ਭਾਬੀ ਦੀ ਰਾਜੇ ਪੱਖੀਆਂ, ਨੀ ਮੇਰੇ ਬਾਬੇ ਵਰਗੀ ਭਾਬੀ ਦੀ ਰਾਜੇ ਪੱਖੀਆਂ।
ਆਈ ਹੈ ਬੂਹੇ ਮੇਰੀ ਨਾਨਕ ਦੇ, ਪੂਰੀ ਵਿੱਚ ਗੁੱਤ ਲਿਬੜੀ। ਆਈ ਹੈ ਬੂਹੇ ਮੇਰੀ ਨਾਨਕ ਦੇ, ਪੂਰੀ ਵਿੱਚ ਗੁੱਤ ਲਿਬੜੀ।
ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ। ਲੋਕ ਤਾਂ ਕਹਿੰਦੇ ਕਾਲਾ ਕਾਲਾ, ਲੋਕ ਤਾਂ ਕਹਿੰਦੇ ਕਾਲਾ ਕਾਲਾ, ਅਸੀਂ ਸਹੇੜਿਆਂ ਮਰ ਕੇ ਫੁੱਲ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਗੁਲਾਬ ਦਿਆ।
ਧੀ ਬਗਾਨੀ ਦੇ ਸੋਹਣਿਆ ਸੇਵਾ ਤੇਰੀ ਕਰਦੀ, ਮੈਂ ਧੀ ਬਗਾਨੀ ਦੇ ਸੋਹਣਿਆ ਸੇਵਾ ਤੇਰੀ ਕਰਦੀ, ਮੈਂ ਧੀ ਬਗਾਨੀ ਦੇ। ਉੱਚਾ ਚੁਬਾਰਾ ਉੱਚਾ ਪੌੜੀਆਂ ਜੰਗਲ ਪਾ ਪਾ ਚੜ੍ਹਦੀ, ਤੂੰ ਸੁੱਤਾ ਪਿਆ ਮੈਂ ਜਾਗਦਾ, ਮੈਂ ਮਾਹੀਆ ਮਾਹੀਆ ਕਰਦੀ, ਮੈਂ ਧੀ ਬਗਾਨੀ ਦੇ, ਮੈਂ ਧੀ ਬਗਾਨੀ ਦੇ ਸੋਹਣਿਆ ਸੇਵਾ ਤੇਰੀ ਕਰਦੀ, ਮੈਂ ਧੀ ਬਗਾਨੀ ਦੇ ਸੋਹਣਿਆ ਸੇਵਾ ਤੇਰੀ ਕਰਦੀ।
ਚੌਂਕੀ ਫੁੱਲਾਂ ਦੀ ਵਿਛਾਉਂਦਾ ਨੀ, ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਕੰਮ ਰੌਲਾ ਨਿੱਤ ਸਰਕਾਰੀ। ਮੇਰਾ ਤਾਂ ਮਨ ਰਾਜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਇੱਕ ਵੀ ਨੀ ਕਰਦਾ ਨੀ, ਜਦੋਂ ਲੜਾਂ ਤੇ ਨਾਲੇ ਨਾਲੇ ਕਰਦਾ ਨੀ, ਜਦੋਂ ਲੜਾਂ ਤੇ ਨਾਲੇ ਨਾਲੇ ਕਰਦਾ ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਧਾਂ ਦੇ ਵਿੱਚ ਪਿੱਪਲ ਪੱਤੀ, ਕੰਧਾਂ ਦੇ ਵਿੱਚ ਪਿੱਪਲ ਪੱਤੀ, ਗਾਂ ਦੀ ਧੂੜਾ ਛੱਡ ਕੇ ਗਿੱਧਾ ਕੁੜੀਆਂ ਦਾ, ਦੇਖ ਕਿੰਨਾ ਕਰਕੇ ਗਿੱਧਾ ਕੁੜੀਆਂ ਦਾ, ਦੇਖ ਕਿੰਨਾ ਕਰਕੇ ਗਿੱਧਾ ਕੁੜੀਆਂ ਦਾ, ਦੇਖ ਕਿੰਨਾ ਕਰਕੇ ਗਿੱਧਾ ਕੁੜੀਆਂ ਦਾ। ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ।
ਮੁੰਡੋ, ਕਿਵੇਂ ਲੱਗਦੀਆਂ ਨੇ ਤੀਆਂ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਤੀਆਂ ਜੀ, ਪਹਿਲੀ ਵਾਰ ਲੱਗੇ ਚੌਂਤੀ ਸਾਲਾਂ ਬਾਅਦ, ਬਹੁਤ ਵਧੀਆ ਜੀ।
ਚੌਂਤੀ ਸਾਲਾਂ ਬਾਅਦ?
ਹੋਰ ਜੀ, ਪੈਂਤੀ ਸਾਲ ਹੋ ਗਏ ਤੇ ਲਗਭਗ ਜੀ।
ਪਹਿਲਾਂ। ਠੀਕ ਹੈ, ਦੇਖ ਸਕਦੇ ਹੋ ਵੀ। ਬਾਈ, ਕਿਵੇਂ ਲੱਗੀਆਂ ਤੀਆਂ?
ਇਹ
ਅੱਛਾ।
ਵਧੀਆ ਹੋ ਗਿਆ।
ਅੱਛਾ, ਵਧੀਆ ਹੋ ਗਿਆ।
ਹਾਂ, ਤਾਂ ਮਤਲਬ ਕਿ ਐ ਵੀ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀ, ਹੁਣ ਕੁੜੀ ਸਾਰਿਆਂ ਨੂੰ ਜਾਣ ਲੱਗੇ।
ਹਾਂ, ਜਾਣ ਲੱਗੇ।
ਹਾਂ।
ਕਿਵੇਂ ਲੱਗੀਆਂ ਤੀਆਂ?
ਬਹੁਤ ਵਧੀਆ ਜੀ।
ਸਿਰਾ ਗੱਲ ਹੈ।
ਹਾਂਜੀ, ਜਮੀ ਸਿਰਾ ਜੀ।
ਠੀਕ ਹੈ। ਕਿਉਂ,
ਇਹ ਤਾਂ ਕਦੇ ਹੋਈ ਨਹੀਂ ਜੀ, ਪਹਿਲੀ ਵਾਰ ਹੋਇਆ।
ਪਹਿਲੀ ਵਾਰੀ ਹੋਈਆਂ ਨੇ?
ਹਾਂਜੀ।
ਦੇਖ ਲੈ ਫਿਰ ਸੱਤਰ ਕਿਲੋਮੀਟਰ। ਕਿਉਂ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਦੇਖ ਸਕਦੇ ਹੋ ਜੀ, ਪਿੰਡ ਠਸਕੇ ਗਏ ਸੀ ਜੀ ਤੀਆਂ ਦੇ ਤਿਉਹਾਰ ਤੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਵੇਂ ਤੀਆਂ ਲੱਗੀਆਂ ਨੇ, ਕਿਵੇਂ ਲੱਗਦਾ ਸੱਭਿਆਚਾਰ?
ਇਹ ਬਹੁਤ ਚੰਗਾ ਲੱਗਿਆ ਜੀ। ਸਾਡੇ ਪਿੰਡ ਦੇ ਜਿਵੇਂ ਹੁਣ ਘੱਟੋ ਘੱਟ ਚੌਂਤੀ ਸਾਲ ਦੇ ਬਾਅਦ ਇਹ ਮੇਲਾ ਲੱਗਿਆ। ਅ, ਕਾਕਾ ਜੀ ਨੇ ਇਹ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਪੂਰੇ ਅ, ਵਰਗ ਨਾਲ ਇਹ ਕੰਮ ਕੀਤਾ ਕਿ।
ਹਾਂ।
ਪਹਿਲਾਂ ਜੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਦੇ ਉੱਤੇ ਪਹੁੰਚੇ। ਤਿਉਹਾਰ ਵਧੀਆ ਲੱਗਿਆ ਜੀ। ਸਾਡੇ ਪਿੰਡ ਨਾ ਪਿੱਛੇ ਤਕਰੀਬਨ ਚੌਂਤੀ ਸਾਲਾਂ ਦੇ ਵਿੱਚ ਨੌਜਵਾਨ ਮੌਤਾਂ ਬਹੁਤ ਹੋ ਗਈਆਂ, ਬਹੁਤ ਵੱਡਾ ਘਾਟਾ ਪਿਆ ਸਾਡੇ ਪਿੰਡ ਨੂੰ।
ਅੱਛਾ, ਮੌਤਾਂ ਕੀ ਕਾਰਨ ਰਿਹਾ?
ਬਾਜੀ ਕੁਦਰਤੀ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਕੋਈ ਹੋਰ ਰੱਬ ਦੀ ਕਰੋਪੀ ਮਾਰ ਗਈ, ਇਹੋ ਜਿਹੇ ਕਾਰਨਾਂ ਕਰਕੇ ਮੌਤਾਂ ਹੋ ਗਈਆਂ।
ਅੱਛਾ।
ਨੌਜਵਾਨ ਮੌਤਾਂ ਵੀ ਬਹੁਤ ਹੋਈਆਂ ਨੇ।
ਹੂੰ।
ਫਿਰ ਇਸ ਕਰਕੇ ਸਾਡਾ ਇਹ ਸਾਲ ਬਹੁਤ ਖੁਸ਼ੀਆਂ ਦਾ ਸੀਗਾ। ਅਸੀਂ ਨੇ ਪਿੱਛੇ ਜੇ ਅਖੰਡ ਪਾਠ ਸਾਹਿਬ ਵੀ ਕਰਵਾਇਆ ਸੀ ਪਿੰਡ ਦੇ ਸੁੱਖ ਸ਼ਾਂਤੀ ਵਾਸਤੇ।
ਠੀਕ ਹੈ।
ਹੁਣ ਚਲੋ ਮਨ ਚ ਆਈ ਵੀ ਚਲੋ ਪਿੰਡ ਦੀਆਂ ਨੂੰਹਾਂ ਧੀਆਂ ਸਾਰੀਆਂ ਇਕੱਠੀਆਂ ਹੋ ਕੇ ਆਪਸ ਵਿੱਚ ਮਿਲਵਰਤਨ ਵੱਧਦਾ, ਜਾਣ ਪਛਾਣ ਵੱਧਦੀ ਹੈ। ਪਰਲੇ ਖੂੰਜੇ ਤੋਂ ਉਰਲੇ ਖੂੰਜੇ 'ਚ ਪਤਾ ਨਹੀਂ ਹੁੰਦਾ ਕਿਹਦਾ ਘਰ ਕਿੱਥੇ ਹੈ।
ਸਾਡੇ ਪਿੰਡ ਦੇ ਕਿਹਦੇ ਪਰਿਵਾਰ 'ਚ ਕੌਣ ਆਇਆ ਹੋਇਆ, ਕੌਣ ਨਹੀਂ।
ਠੀਕ ਹੈ।
ਆਹ ਗੱਲਾਂ ਨੂੰ ਦੇਖ ਕੇ ਕਰਿਆ ਜੀ।
ਅਹ ਕਿਉਂ ਬਾਈ ਜੀ?
ਹਾਂਜੀ, ਬੜਾ ਖੁਸ਼ੀ ਮਿਲ ਰਹੀ ਹੈ ਜੀ। ਸਾਡੇ ਪਿੰਡ ਦੇ ਵਿੱਚ ਤੀਹ ਚੌਂਤੀ ਸਾਲਾਂ ਬਾਅਦ ਇਹ ਸੱਭਿਆਚਾਰਕ ਪ੍ਰੋਗਰਾਮ ਜੋ ਕਰਾਇਆ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਪ੍ਰੋਗਰਾਮ ਦਾ ਸਿਹਰਾ ਜਸਵੰਤ ਸਿੰਘ ਜੀ ਸਾਡੇ ਪਿੰਡ ਦੇ, ਇਹਨਾਂ ਨੂੰ ਜਾ ਰਿਹਾ ਹੈ, ਜੋ ਇੱਕ ਸ- ਨਵੀਂ ਜਨਰੇਸ਼ਨ ਨੂੰ ਇਸ ਸੱਭਿਆਚਾਰ ਨਾਲ ਜੋੜ ਰਹੇ ਆ, ਕਿਉਂਕਿ ਆਪਾਂ ਦੇਖਦੇ ਆ ਵੀ ਜਿਹੜੀ ਆਉਣ ਵਾਲੀ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਸੱਭਿਆਚਾਰ ਬਾਰੇ ਖਤਮ ਹੋ ਰਿਹਾ, ਅਲੋਪ ਹੀ ਹੋ ਗਿਆ ਜੀ ਤਕਰੀਬਨ ਮੰਨ ਲਓ ਪਿੰਡਾਂ ਦੇ ਵਿੱਚੋਂ।
ਹਾਂ। ਹਾਂ ਹਾਂ ਠੀਕ ਹੈ। ਠੀਕ ਹੈ।
ਤੇ ਸਾਨੇ ਫਿਰ ਪਿੰਡ ਦੀ ਇੱਕ ਕਮੇਟੀ ਬਣੀ ਹੋਈ ਹੈ, ਜਿਹਨੇ ਫੈਸਲਾ ਲਿਆ ਵੀ ਆਪਾਂ ਪਿੰਡ ਦੇ ਵਿੱਚ ਹਰ ਪ੍ਰੋਗਰਾਮ ਕਰਾਇਆ ਜਾਇਆ ਕਰੂਗਾ ਜੀ, ਕੋਈ ਸੱਭਿਆਚਾਰਕ ਹੋਊਗਾ, ਕੋਈ ਧਾਰਮਿਕ, ਜੋ ਵੀ ਸਮਾਗਮ ਹੋਇਆ ਕਰਨਗੇ, ਪਿੰਡ ਦੀ ਏਕਤਾ ਨਾਲ, ਪਿੰਡ ਦੀ ਇਕਜੁੱਟਤਾ ਦੇ ਨਾਲ ਹਰ ਪ੍ਰੋਗਰਾਮ ਕਰਾਇਆ ਜਾਊਗਾ।
ਠੀਕ
ਤੇ ਇਹਦਾ ਸਭ ਤੋਂ ਵੱਡਾ ਸੁਨੇਹਾ ਹੈ ਜੀ ਵੀ ਸਾਰਾ ਪਿੰਡ ਸਾਡਾ ਇੱਕ ਹੋ ਕੇ, ਇਕੱਠਾ ਹੋ ਕੇ ਪ੍ਰੋਗਰਾਮ ਕਰਾ ਰਿਹਾ। ਸਭ ਤੋਂ ਵੱਡਾ ਜਿਹੜੀ ਖੁਸ਼ੀ ਹੈ ਸਾਨੂੰ ਇਸ ਗੱਲ ਦੀ ਹੈ।
ਠੀਕ ਹੈ ਜੀ। ਕਿਉਂ ਜੀ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਠੀਕ। ਹਾਂਜੀ, ਸ਼ੁਭ ਨਾਮ ਜੀ?
ਓਮ ਪ੍ਰਕਾਸ਼ ਸਿੰਘ ਜੀ।
ਪੱਤਰਕਾਰੀ ਵੀ ਕਰਦੇ ਹੋ?
ਹਾਂਜੀ ਸਰ।
ਠੀਕ ਹੈ। ਕਿਹੜਾ ਅਖਬਾਰ ਹੈ ਕਿ ਚੈਨਲ ਹੈ?
ਅਖਬਾਰ ਚੜ੍ਹਦੀ ਕਲਾ।
ਚੜ੍ਹਦੀ ਕਲਾ ਟਾਈਮ ਟੀਵੀ। ਤੇ ਕਿਵੇਂ ਲੱਗਦਾ ਤੀਆਂ ਦਾ ਤਿਉਹਾਰ ਮਨਾ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ। ਪਿੰਡ ਦੇ ਵਿੱਚ ਜਸਵੰਤ ਸਿੰਘ ਜੀ ਨੇ ਵਧੀਆ ਉਪਰਾਲਾ ਕੀਤਾ। ਪਹਿਲੀ ਵਾਰ ਦੇਖਣ ਨੂੰ ਮਿਲਿਆ ਕਾਫੀ ਲੰਮੇ ਸਮੇਂ ਤੋਂ ਬਾਅਦ।
ਠੀਕ ਹੈ। ਠੀਕ।
ਵਧੀਆ ਲੱਗਿਆ।